ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਵਧੀਆ ਸਿਹਤ ਸਹੂਲਤਾਂ ਦੇਣ ਦੇ ਮਕਸਦ ਨਾਲ ਸ਼ੁਰੂ ਕੀਤੀ ਗਈ ਦਸ ਲੱਖ ਰੁਪਏ ਦੀ ਬੀਮਾ ਯੋਜਨਾ ਸਕੀਮ ਤਹਿਤ ਲੋਕਾਂ ਦੇ ਕਾਰਡ ਬਣਾਏ ਜਾ ਰਹੇ ਹਨ, ਜਿਸ ਦੇ ਤਹਿਤ ਫਗਵਾੜਾ ਦੇ ਵਾਰਡ ਨੰਬਰ ਅੱਠ ਵਿਖੇ ਗੋਪੀ ਬੇਦੀ ਦੀ ਅਗਵਾਈ ਵਿੱਚ ਵਿਸ਼ੇਸ਼ ਕੈਂਪ ਆਯੋਜਿਤ ਕੀਤਾ ਗਿਆ, ਜਿਸ ਦਾ ਸ਼ੁਭਾਰੰਭ ਹਲਕਾ ਇੰਚਾਰਜ ਹਰਜੀ ਮਾਨ ਵੱਲੋਂ ਕੀਤਾ ਗਿਆ। ਇਸ ਕੈਂਪ ਦੌਰਾਨ ਟੀਮ ਵੱਲੋਂ ਜਿੱਥੇ ਵੱਡੀ ਗਿਣਤੀ ਵਿੱਚ ਲੋਕਾਂ ਦੇ ਕਾਰਡ ਬਣਾਏ ਗਏ, ਉੱਥੇ ਹੀ ਹਰਜੀ ਮਾਨ ਨੇ ਕਿਹਾ ਕਿ ਪੰਜਾਬ ਸਰਕਾਰ ਦੀ ਇਹ ਸਕੀਮ ਪੰਜਾਬ ਦੇ ਵਾਸੀਆਂ ਲਈ ਇੱਕ ਬਿਹਤਰੀਨ ਸਕੀਮ ਹੈ, ਕਿਉਂਕਿ ਇਸ ਵਿੱਚ ਪੂਰੇ ਪਰਿਵਾਰ ਦਾ ਦਸ ਲੱਖ ਰੁਪਏ ਦਾ ਬੀਮਾ ਕਰਵਾਇਆ ਜਾਂਦਾ ਹੈ, ਤਾਂ ਜੋ ਲੋੜ ਪੈਣ ਤੇ ਕਿਸੇ ਵੀ ਪਰਿਵਾਰ ਨੂੰ ਇਲਾਜ ਕਰਵਾਉਣ ਸਮੇਂ ਕੋਈ ਦਿੱਕਤ ਨਾ ਆਵੇ। ਉਧਰ ਵਾਰਡ ਵਾਸੀਆਂ ਨੇ ਵੀ ਪੰਜਾਬ ਸਰਕਾਰ ਦੇ ਨਾਲ-ਨਾਲ ਹਰਜੀ ਮਾਨ ਦਾ ਤਹਿ ਦਿਲੋਂ ਧੰਨਵਾਦ ਕੀਤਾ। ਉਨ੍ਹਾਂ ਕਿਹਾ ਕਿ ਇਸ ਕਾਰਡ ਦੇ ਬਣਨ ਨਾਲ ਉਨ੍ਹਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਵੇਗੀ। ਉਨ੍ਹਾਂ ਸਮੂਹ ਇਲਾਕਾ ਵਾਸੀਆਂ ਨੂੰ ਸਰਕਾਰ ਦੀ ਇਸ ਸਕੀਮ ਦਾ ਵੱਧ ਤੋਂ ਵੱਧ ਲਾਭ ਉਠਾਉਣ ਦੀ ਅਪੀਲ ਕੀਤੀ। ਇਸ ਮੌਕੇ ਗੁਰਦੀਪ ਦੀਪਾ, ਨਵੀਨ ਉੱਪਲ, ਵਿਕਾਸ ਬੇਰੀ, ਪੱਪੂ ਪਾਵਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਮਹੱਲਾ ਵਾਸੀ ਮੌਜੂਦ ਸਨ।
ਵਾਰਡ ਨੰਬਰ ਅੱਠ ਵਿੱਚ ਸਾਡੇ ਬਹੁਤ ਹੀ ਅਜੀਜ਼ ਸਾਡੇ ਹਰਜੀ ਮਾਨ ਜੀ ਪਹੁੰਚੇ ਆ, ਜਿਨ੍ਹਾਂ ਨੇ ਅੱਜ ਦਸ ਲੱਖ ਵਾਲੇ ਬੀਮਾ ਦਾ ਮੈਡੀਕਲ ਕੈਂਪ ਦਾ ਉਦਘਾਟਨ ਕੀਤਾ। ਅਸੀਂ ਇਹਨਾਂ ਦਾ ਤਹਿ ਦਿਲੋਂ ਬਹੁਤ ਹੀ ਧੰਨਵਾਦ ਕਰਦੇ ਹਾਂ ਕਿ ਇਸ ਵਾਰਡ ਦੇ ਬਹੁਤ ਪਿਛੜਿਆ ਹੋਇਆ ਵਾਰਡ ਬਣਿਆ ਹੋਇਆ ਸੀ ਅਤੇ ਕੋਈ ਕੰਮ ਨਹੀਂ ਇੱਥੇ ਹੋ ਰਹੇ ਸੀਗੇ, ਅਤੇ ਜਦੋਂ ਦੇ ਹਰਜੀ ਮਾਨ ਜੀ ਆਏ ਆ ਸਾਡੇ, ਇਹਨਾਂ ਨੇ ਹੱਥੋਂ ਹੱਥੀਂ ਸਾਰੇ ਕੰਮ ਕਰਾਉਣੇ, ਲਾਈਟਾਂ ਹੋ ਗਈਆਂ, ਸੜਕਾਂ ਹੋ ਗਈਆਂ, ਅੱਧੇ ਮਿੰਟ ਦੇ ਵਿੱਚ ਸਾਡੀਆਂ ਲਾਈਟਾਂ ਜਗਵਾ ਦਿੰਦੇ ਆ। ਅੱਵਲ ਤਾਂ ਦਿੱਕਤ ਕੋਈ ਹੁਣ ਹੈ ਹੀ ਨਹੀਂ ਹੈਗੀ। ਆਹ ਥੋੜ੍ਹੇ ਦੋ ਤਿੰਨ ਟੋਟੇ ਸੜਕ ਦੇ ਆ, ਉਹ ਵੀ ਅਸੀਂ ਪਾਸ ਕਰਵਾਏ, ਉਹ ਵੀ ਸ਼ੁਰੂ ਕਰਵਾ ਦੇਣੇ ਆ। ਅਤੇ ਦਸ ਲੱਖ ਬੀਮਾ ਵਾਲੇ ਜਿਹੜੇ ਕਾਰਡ ਆ, ਉਹ ਅਸੀਂ ਹਰ ਘਰ ਘਰ ਜਾ ਕੇ ਕੈਂਪ ਲਗਾਇਆ, ਮੁਹੱਲੇ ਦੇ ਵਿੱਚ ਹੀ ਲਗਾਇਆ ਹੋਇਆ ਕਿ ਇੱਥੇ ਮੁਹੱਲੇ ਵਾਲਿਆਂ ਨੂੰ ਕਿਤੇ ਬਾਹਰ ਜਾਣ ਦੀ ਲੋੜ ਨਾ ਪਵੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਮਨੀਸ਼ ਸਿਸੋਦੀਆ ਜੀ, ਕੇਜਰੀਵਾਲ ਜੀ, ਭਗਵੰਤ ਮਾਨ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਕਿ ਉਹ ਲੋਕਾਂ ਦੇ ਹੱਕ ਵਿੱਚ ਜਾ ਕੇ ਏਡੇ ਏਡੇ ਵੱਡੇ ਵੱਡੇ ਫੈਸਲੇ ਕਰ ਰਹੇ ਨੇ, ਜਿਨ੍ਹਾਂ ਦੇ ਕਰਕੇ ਆਉਣ ਵਾਲੀ ਸਰਕਾਰ ਵੀ ਰਿਪੀਟ ਹੋ ਰਹੀ ਹੈ ਜੀ। ਅਸੀਂ ਇਹੀ ਕਹਿੰਦੇ ਜੀ, ਪੰਜਾਬ ਸਰਕਾਰ ਜਿੰਦਾਬਾਦ।
ਵਾਰਡ ਨੰਬਰ ਅੱਠ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਤ ਵਾਰਡ ਇੰਚਾਰਜ ਗੋਪੀ ਬੇਦੀ ਜੀ ਅਤੇ ਸਾਡੇ ਮੇਨ ਵਿੰਗ ਦੇ ਜਿਹੜੇ ਬਲਾਕ ਪ੍ਰਧਾਨ ਵੀ ਨੇ, ਉਹਨਾਂ ਦੀ ਅਗਵਾਈ ਅਤੇ ਸਾਰੇ ਹੀ ਸਮੂਹ ਵਾਰਡ ਵਾਸੀ ਸਾਡੇ ਉਹਨਾਂ ਦੀ ਅਗਵਾਈ ਦੇ ਹੇਠ ਜਿਹੜੀ ਅੱਜ ਹੈਲਥ ਕਾਰਡ ਯੋਜਨਾ, ਜੋ ਆਪਣੇ ਆਪ ਦੇ ਵਿੱਚ ਇੱਕ ਇਤਿਹਾਸਿਕ ਜਿਹੜਾ ਐਡਾ ਵੱਡਾ ਕਦਮ ਹੈ, ਜਿਹਨੇ ਕਿ ਪੰਜਾਬ ਦੇ ਪੈਂਹਠ ਲੱਖ ਪਰਿਵਾਰਾਂ ਦੀ ਜੀਆਂ ਦੀ ਸਾਰ ਲੈਂਦਿਆਂ ਹੋਇਆ ਮੁੱਖ ਮੰਤਰੀ ਸਾਹਿਬ ਨੇ, ਕੇਜਰੀਵਾਲ ਸਾਹਿਬ ਨੇ, ਸਿਸੋਦੀਆ ਜੀ ਨੇ ਜਿਹੜੀ ਐਡੀ ਵੱਡੀ ਇੱਕ ਮੁਹਿੰਮ ਬਣਾਈ, ਇੱਕ ਜਿਹੜੀ ਲੋਕਾਂ ਨੂੰ ਅਸੀਂ ਦੋ ਚੀਜ਼ਾਂ ਨੂੰ ਪ੍ਰਾਥਮਿਕਤਾ ਰੱਖ ਕੇ ਜਦੋਂ ਆਮ ਆਦਮੀ ਪਾਰਟੀ ਸਰਕਾਰ ਆਈ ਸੀ, ਸਿਹਤ ਅਤੇ ਸਿੱਖਿਆ। ਜਿੱਥੇ ਸਿੱਖਿਆ ਦੇ ਉੱਤੇ ਅੱਜ ਐਡੇ ਵੱਡੇ ਸਤਰ ਦੇ ਉੱਤੇ ਕੰਮ ਹੋ ਰਿਹਾ ਕਿ ਜਿਹੜੇ ਸਾਡੇ ਪ੍ਰਾਈਵੇਟ ਸਕੂਲ ਨੇ ਜਿਹੜੇ ਸੀਗੇ, ਉਹਨਾਂ ਦੇ ਮੁਕਾਬਲੇ ਅੱਜ ਸਾਡੇ ਸਰਕਾਰੀ ਸਕੂਲ ਜਿਹੜੇ ਆ ਖੜ੍ਹੇ ਹੋਏ ਨੇ। ਜੇ ਇੱਕ ਸਿੱਖਿਅਤ ਪੰਜਾਬ ਦੇ ਨਾਲ ਇੱਕ ਸਿਹਤਮੰਦ ਜਿਹੜਾ ਪੰਜਾਬ ਦੀ ਇੱਕ ਮੁਹਿੰਮ ਪੰਜਾਬ ਸਰਕਾਰ ਨੇ ਚਲਾਈ ਹੈ, ਜਿਸ ਦੇ ਤਹਿਤ ਸਾਡੇ ਸਾਰੇ ਪੰਜਾਬ ਦੇ ਜੀ ਨੇ, ਉਹ ਕਿਸੇ ਪਰਿਵਾਰ ਦੇ ਉੱਤੇ ਕਦੀ ਕੋਈ ਕੁਰੀਤੀ ਆਵੇ ਨਾ, ਕਦੀ ਕੋਈ ਦਿੱਕਤ ਆਵੇ ਨਾ, ਕਦੀ ਕੋਈ ਬਿਮਾਰੀ ਆਵੇ ਨਾ, ਪਰ ਅਗਰ ਜੇ ਆ ਜਾਵੇ ਤੇ ਔਖੇ ਸਮੇਂ ਦੇ ਉੱਤੇ ਆਮ ਆਦਮੀ ਪਾਰਟੀ ਦੀ ਸਰਕਾਰ, ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਸਾਡੇ ਨਾਲ ਮੋਢਾ ਨਾਲ ਮੋਢਾ ਜੋੜ ਕੇ ਖੜੀ ਹੈ। ਅਸੀਂ ਜਿੱਥੇ ਇਸ ਹੈਲਥ ਕਾਰਡ ਦੇ ਤਹਿਤ ਤੇਈ ਸੌ ਦੇ ਵੱਧ ਜਿਹੜੀਆਂ ਬਿਮਾਰੀਆਂ ਤੁਹਾਡੀਆਂ ਕਵਰਡ ਹੋਣਗੀਆਂ, ਰੱਬ ਕਦੇ ਕਿਸੇ ਦੇ ਘਰ ਕਦੀ ਬਿਮਾਰੀ ਐਸੀ ਭੇਜੇ ਨਾ, ਕੋਈ ਜੀ ਸਾਡੇ ਸਾਰੇ ਸਿਹਤਮੰਦ ਰਹਿਣ, ਪਰ ਅਗਰ ਕਿਤੇ ਆ ਜਾਵੇ, ਅਸੀਂ ਜਾਣਦੇ ਹਾਂ ਕਿ ਲੱਖਾਂ ਦਾ ਜਿਹੜਾ ਖਰਚਾ ਅਸੀਂ ਪ੍ਰਾਈਵੇਟ ਹਸਪਤਾਲ ਦੇ ਵਿੱਚ ਪੈਰ ਰੱਖਦੇ ਸਾਰ ਹੀ ਜਿਹੜੇ ਹਜ਼ਾਰਾਂ ਦੇ ਜਿਹੜੇ ਖਰਚੇ ਨੇ ਉਹ ਮੀਟਰ ਚੱਲਣ ਲੱਗ ਪੈਂਦਾ ਹੈ। ਇਹ ਸਿਹਤ ਕਾਰਡ ਐਸੀ ਇੱਕ ਦੇਣ ਹੈ ਪੰਜਾਬ ਸਰਕਾਰ ਵੱਲੋਂ ਕਿ ਸਾਡੇ ਪਰਿਵਾਰ ਦਾ ਕੋਈ ਵੀ ਜੀ ਅਗਰ ਬਿਮਾਰ ਹੋ ਜਾਵੇ, ਤੁਹਾਨੂੰ ਪੈਸੇ ਦੀ ਫਿਕਰ ਕਰਨ ਦੀ ਲੋੜ ਨਹੀਂ, ਤੁਸੀਂ ਆਪਣਾ ਇਲਾਜ ਕਰਾ ਕੇ ਆਓ। ਬਹੁਤ ਵੱਡੇ ਜਿਹੜੇ ਕੈਂਸਰ ਸੈਂਟਰਸ ਨੇ, ਡਾਇਲਸਿਸ ਸੈਂਟਰਸ ਨੇ, ਜਿਨ੍ਹਾਂ ਦੇ ਵਿੱਚ ਤੁਹਾਨੂੰ ਸ਼ਾਇਦ ਪਹਿਲੋਂ ਪੈਸੇ ਜਮ੍ਹਾਂ ਕਰਾਉਣੇ ਪੈਂਦੇ ਆ, ਉਸ ਤੋਂ ਬਾਅਦ ਤੁਹਾਡਾ ਇਲਾਜ ਸ਼ੁਰੂ ਹੁੰਦਾ ਹੈ। ਤੁਹਾਨੂੰ ਇਹ ਦਿੱਕਤਾਂ, ਤੁਹਾਨੂੰ ਕਿਸੇ ਤੋਂ ਵਿਆਜ ਲੈਣ ਦੀ ਲੋੜ ਨਹੀਂ, ਤੁਹਾਨੂੰ ਕਿਸੇ ਤੇ ਪੈਸੇ ਉਧਾਰ ਲੈਣ ਦੀ ਲੋੜ ਨਹੀਂ, ਤੁਹਾਨੂੰ ਕਿਸੇ ਤੇ ਪਰਸੈਂਟੇਜ ਤੇ ਪੈਸੇ ਲੋੜ ਦੇ ਲੈਣ ਦੀ ਲੋੜ ਨਹੀਂ। ਪੰਜਾਬ ਸਰਕਾਰ ਤੁਹਾਡੇ ਨਾਲ ਹਰ ਤਰੀਕੇ ਨਾਲ ਖੜੀ ਹੈ। ਤੁਸੀਂ ਅਗਰ ਤੁਹਾਡੇ ਪ੍ਰੋਬਲਮ ਕਿਸੇ ਤਰ੍ਹਾਂ ਦੀ ਵੀ ਆਉਂਦੀ ਹੈ, ਤੁਸੀਂ ਜਾਓ ਆਪਣੀ ਹਸਪਤਾਲ ਦੇ ਵਿੱਚ ਆਪਣਾ ਇਲਾਜ ਕਰਾਓ। ਪੈਸੇ ਦੀ ਜਿਹੜੀ ਕੰਮ ਹੈ ਉਹ ਤੁਹਾਡਾ ਹੈਲਥ ਕਾਰਡ ਦੇ ਰਾਹੀਂ ਪੰਜਾਬ ਸਰਕਾਰ ਦੇਵੇਗੀ। ਮੈਂ ਸਮੁੱਚੇ ਪੰਜਾਬ ਵੱਲੋਂ, ਸਮੁੱਚੀ ਫਗਵਾੜਾ ਵਾਸੀਆਂ ਵੱਲੋਂ, ਸਮੁੱਚੀ ਅੱਠ ਨੰਬਰ ਵਾਰਡ ਦੇ ਜਿੱਥੇ ਅੱਜ ਅਸੀਂ ਖੜ੍ਹੇ ਹਾਂ ਨਿਵਾਸੀਆਂ ਵੱਲੋਂ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਹਾਂ ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਮੁੱਖ ਮੰਤਰੀ ਸਾਹਿਬ ਨੂੰ ਆਸ਼ੀਰਵਾਦ ਦਿਓ, ਉਹਨਾਂ ਵਾਸਤੇ ਅਰਦਾਸ ਬੇਨਤੀ ਕਰਿਓ ਕਿ ਜਿਸ ਨਿਧੜਕ ਤਰੀਕੇ ਦੇ ਨਾਲ ਉਹ ਪੰਜਾਬ ਨੂੰ ਦੁਬਾਰਾ ਖੜ੍ਹਨ ਵਾਸਤੇ, ਪੰਜਾਬ ਨੂੰ ਦੁਬਾਰਾ ਹੱਸਦਾ ਵਸਦਾ ਕਰਨ ਵਾਸਤੇ ਦਿਨ ਰਾਤ ਮਿਹਨਤ ਕਰ ਰਹੇ ਨੇ, ਇਸੇ ਤਰ੍ਹਾਂ ਉਹ ਚੰਗੇ ਸਿਹਤਯਾਬ ਰਹਿ ਕੇ ਆਪਣੀ ਜਿਹੜੀ ਟੀਚਾ ਲੈ ਕੇ ਤੁਰੇ ਨੇ ਉਸ ਦੇ ਵਿੱਚ ਕਾਮਯਾਬ ਹੋ ਸਕਣ। ਮੈਂ ਸਾਰਿਆਂ ਦਾ ਬਹੁਤ ਬਹੁਤ।